ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਇਤਿਹਾਸਿਕ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ, ਪਾਤਸ਼ਾਹੀ ਦਸਵੀਂ, ਬਾਜੀਦਪੁਰ, ਫਿਰੋਜ਼ਪੁਰ ਦੇ ਵਿੱਚ। ਇਸ ਪਾਵਨ ਪਵਿੱਤਰ ਅਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾ ਕੇ ਇਸ ਧਰਤੀ ਨੂੰ ਭਾਗ ਲਾਏ। ਪਿਛਲੇ ਜਨਮ ਦੇ ਵਿੱਚ ਇੱਕ ਜੱਟ ਨੇ ਬਾਣੀਏ ਦੇ ਕੋਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਾਮਣੀ ਦੇ ਕੇ ਕਰਜ਼ਾ ਲਿਆ ਸੀ, ਪਰ ਉਸ ਜੱਟ ਨੇ ਬਾਣੀਏ ਨੂੰ ਕਰਜ਼ਾ ਨਾ ਮੋੜਿਆ। ਅਗਲੇ ਜਨਮ ਦੇ ਵਿੱਚ ਉਹ ਜੱਟ ਤਿੱਤਰ ਦੀ ਜੂਨੇ ਪੈ ਗਿਆ ਅਤੇ ਬਾਣੀਆ ਬਾਜ ਦੀ ਜੂਨੇ ਪੈ ਗਿਆ। ਜਦੋਂ ਗੁਰੂ ਗੋਬਿੰਦ ਸਿੰਘ ਜੀ ਇਸ ਅਸਥਾਨ ਤੇ ਪਹੁੰਚਦੇ ਹਨ ਤਾਂ ਜੰਡ ਦੇ ਦਰੱਖਤ ਦੇ ਹੇਠਾਂ ਆਪਣਾ ਘੋੜਾ ਬੰਨ੍ਹ ਕੇ ਬੈਠਦੇ ਹਨ। ਉੱਥੇ ਹੀ ਇਹ ਬਾਜ ਤਿੱਤਰ ਨੂੰ ਮਾਰ ਗਿਰਾਉਂਦਾ ਹੈ। ਸੰਗਤ ਦੇ ਪੁੱਛਣ ਤੇ ਗੁਰੂ ਸਾਹਿਬ ਜੀ ਜਵਾਬ ਦਿੰਦੇ ਹਨ ਕਿ ਇਹ ਪਿਛਲੇ ਜਨਮ ਦੇ ਵਿੱਚ ਜੱਟ ਸੀ, ਜਿਸ ਨੇ ਸਾਡੀ ਜਾਮਣੀ ਦੇ ਕੇ ਬਾਣੀਏ ਦੇ ਕੋਲੋਂ ਕਰਜ਼ਾ ਲਿਆ ਸੀ। ਇਸ ਜਨਮ ਦੇ ਵਿੱਚ ਅਸੀਂ ਬਾਜ ਤੋਂ ਤਿੱਤਰ ਨੂੰ ਮਰਵਾ ਕੇ ਆਪਣੀ ਜਾਮਣੀ ਉਤਾਰ ਦਿੱਤੀ ਹੈ। ਵਾਹਿਗੁਰੂ ਜੀ, ਇਸ ਸਥਾਨ ਤੇ ਇਸ਼ਨਾਨ ਕਰਨ ਦੇ ਨਾਲ ਕਰਜ਼ੇ ਦੀ ਮੁਕਤੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।